ਖੁ'ਸ਼ਰਿਆਂ ਨੇ ਰਾਹ ਵਿੱਚ ਘੇਰੀ ਬਰਾਤ, ਸੜਕ ਤੇ ਭਜਾਏ ਬਰਾਤੀ। ਦੋਸਤੋ, ਅਕਸਰ ਹੀ ਤੁਸੀਂ ਹੁਣ ਤੱਕ ਵਿਆਹਾਂ ਵਾਲੇ ਘਰਾਂ ਵਿੱਚ khusre ਵਧਾਈ ਲੈਣ ਆਉਂਦੇ ਤਾਂ ਬਹੁਤ ਦੇਖੇ ਹੋਣਗੇ, ਪਰ ਹੁਣ ਇੱਕ ਖੁਸਰਿਆਂ ਦਾ ਆਹ ਕੰਮ ਵੀ ਦੇਖ ਲਓ। ਦਰਅਸਲ ਇੱਕ ਬਰਾਤ ਜਦੋਂ ਸੜਕ ਤੇ ਜਾ ਰਹੀ ਸੀ ਤਾਂ ਜਿਵੇਂ ਹੀ ਇੱਕ ਚੌਂਕ ਵਿੱਚ ਟ੍ਰੈਫਿਕ ਹੋਣ ਕਾਰਨ ਬਰਾਤ ਦੀਆਂ ਗੱਡੀਆਂ ਰੁਕਦੀਆਂ ਨੇ ਤਾਂ ਕੁਝ khusre ਡੋਲੀ ਵਾਲੀ ਕਾਰ ਨੂੰ ਘੇਰ ਕੇ ਖੜ ਜਾਂਦੇ ਨੇ ਅਤੇ ਪੈਸੇ ਮੰਗਣ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਕੁਝ ਰਿਸ਼ਤੇਦਾਰ ਗੱਡੀ ਵਿੱਚੋਂ ਉਤਰ ਕੇ ਖੁਸਰਿਆਂ ਨੂੰ ਪਰਾਂ ਹੋਣ ਲਈ ਕਹਿੰਦੇ ਨੇ ਤਾਂ khusre ਬਰਾਤੀਆਂ ਨੂੰ ਹੋਰ ਵੀ ਤੰਗ ਕਰਨ ਲੱਗ ਜਾਂਦੇ ਨੇ ਅਤੇ ਉਹਨਾਂ ਨਾਲ ਲੜਨ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਬਰਾਤੀ ਉੱਥੋਂ ਭੱਜ ਜਾਂਦੇ ਨੇ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਪਹਿਲਾਂ ਡੋਲੀ ਵਾਲੀ ਕਾਰ ਜਾਂਦੀ ਦਿਖਾਈ ਦੇ ਰਹੀ ਏ ਤੇ ਪਿੱਛੇ ਕੁਝ ਲੋਕ ਭੱਜਦੇ ਦਿਖਾਈ ਦੇ ਰਹੇ ਨੇ। ਸੋ ਕੀ ਇਹ ਵੀ ਕੋਈ ਤਰੀਕਾ ਹੈ ਵਧਾਈ ਮੰਗਣ ਦਾ? ਸੋ ਇਹ ਵੀਡੀਓ ਦਿੱਲੀ ਦੇ ਮੰਗੋਲਪੁਰੀ ਦੀ ਹੈ, ਜੋ ਕਿ ਮੌਕੇ ਤੇ ਇੱਕ ਵਿਅਕਤੀ ਵੱਲੋਂ ਬਣਾਈ ਗਈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।